ਲਓ ਜੀ, welcome back to ਆਪਣਾ YouTube channel Ekamjot Barnala. ਤੇ ਆਪਾਂ ਛੱਡ ਕੇ ਆਉਣੇ ਰੈਮ ਨੂੰ ਸਕੂਲ ਤੇ ਉਦੋਂ ਬਾਅਦ ਆ ਕੇ ਸੁਣਦੇ ਆਪਾਂ ਭੂਆ ਦੀਆਂ ਬੋਲੀਆਂ। ਹਾਂਜੀ।
ਵਧੀਆ।
ਕਿਵੇਂ ਆ?
ਵਧੀਆ।
ਕੀ, ਕਿੱਥੇ ਚੱਲਿਆ?
ਸਕੂਲ।
ਛੁੱਟੀ ਮਾਰ ਲਾ ਅੱਜ, ਰਹਿਣ ਦੇ।
ਮੰਮਾ ਨੀ ਮਾਰਨ ਦਿੰਦੇ।
ਮੰਮਾ ਛੁੱਟੀ ਮਾਰਨੀ ਹੁੰਦੀ? ਮੈਂ ਤਾਂ ਕਹਿਣਾ ਮਾਰ ਲਾ, ਮੌਸਮ ਘੈਂਟ ਆ, ਪੀਜ਼ਾ ਪੂਜਾ ਖਾ ਕੇ ਆਵਾਂਗੇ।
ਮੰਮਾ ਨੀ ਮਾਰਨ ਦਿੰਦੇ।
ਨਾਲੇ ਡੀ ਮਾਰਟ ਚੱਲਾਂਗੇ, ਨਾਲੇ ਆਊਟਲੈਟ ਚੱਲਾਂਗੇ।
ਆ ਫਿਰ ਮੈਂ ਤਾਂ ਲਾਂਗੇ।
ਕਿਹੜੀ?
ਜਿਹੜੀ ਨਵੀਂ ਆਈ ਆ।
ਨਵੀਂ ਕਿਹੜੀ ਲੱਗੀ?
ਆਹ ਵਾਲੀ।
ਹਾਂ ਭੂਆ, ਕਿਵੇਂ ਆ?
ਠੀਕ ਆ ਪੁੱਤ, ਠੀਕ ਆ ਵਧੀਆ।
ਇੱਧਰ ਚੱਕ। ਕੀ ਕਿਹਾ ਤੂੰ?
ਪਲਾਸਟਿਕ ਹੁੰਦੀ ਆ ਚ।
ਕਾਹ 'ਚ ਪਲਾਸਟਿਕ ਹੁੰਦੀ ਆ?
ਇਹਦੇ ਵਿੱਚ।
ਤੈਨੂੰ ਕੌਣ ਕਹਿੰਦਾ?
ਮੈਨੂੰ ਪਤਾ ਹੈਗਾ।
ਮੈਂ ਵੀ ਪਲਾਸਟਿਕ ਹੁੰਦੀ ਆ, ਚਾਹੀਦੀ ਪਲਾਸਟਿਕ ਤਾਂ ਨਹੀਂ ਹੁੰਦੀ।
ਨਹੀਂ, ਪਲਾਸਟਿਕ ਨਹੀਂ, ਮਤਲਬ ਸਟਰੋਂਗ ਜ਼ਿਆਦਾ।
ਹੁੰਦੀ ਆ।
ਮਾਰ।
ਤਾਂ ਹੋ ਜਾਂਦਾ।
ਹਾਂ, ਤੂੰ ਆਪ ਤਾਂ ਫਰੂਟੀ ਪੀ ਲਈ, ਮੈਨੂੰ ਪੀਣ ਨਹੀਂ ਦਿੰਦੀ ਹੁਣ ਹੈ।
ਉਹ ਮੈਂ ਕਦੋਂ ਫਰੂਟ ਦੀ ਪਿੱਤਾ ਨਾ ਹੈ ਤਾਂ ਨਹੀਂ।
ਪੀਤੀ ਤਾਂ ਹੈਗੀ ਆ ਹੁਣ। ਆ ਮੈਨੂੰ ਦੇ ਦੇ ਬਸ, ਆ ਇਹਨੂੰ ਨਾ ਦੇ ਹੁਣ। ਆ ਮੈਂ ਖਾਊਂਗਾ ਇਹ, ਮੈਂ ਤੈਨੂੰ ਨਹੀਂ ਮਿਲਦਾ ਇਹ ਤਾਂ ਹੁਣ ਕੁਝ ਵੀ ਨਹੀਂ ਮਿਲਦਾ। ਠੀਕ ਹੈ, ਹੋਰ ਹੈਲੋ, ਚੱਲ ਚਾਹ ਆ ਗਈ ਕਾਈ ਦੇ। ਲਓ ਮਿੱਤਰੋ, ਚਾਹ ਆ ਗਈ, ਕਹਿੰਦੇ ਚਾਹ ਚੱਕੋ।
ਮੈਂ ਭੇਜਿਆ ਤੁਹਾਡੇ ਵਾਲੇ ਭੇਜੇ, ਸੈਂਡ ਕੀਤਾ ਮੈਂ।
ਆਓ, ਪੀਣੀ ਚਾਹ?
ਸੈਂਡ ਤਾਂ ਕੀਤਾ ਹੋਇਆ ਮੈਂ।
ਹਾਂ, ਪੀਨੇ ਪੁੱਤ।
ਹੈ, ਆ ਨਹੀਂ ਖਾਣਾ?
ਇਹ ਤਾਂ ਇਹ ਤਾਂ ਸੋਡਾ ਖਾਣਾ ਪੁੱਤ, ਮੈਂ ਤਾਂ ਮਾੜਾ ਜਿਹਾ ਖਾਂਦੀ, ਜਿਉਂਦਾ ਵਸਦਾ ਰਹੇ ਬਸ, ਜਿਉਂਦਾ ਵਸ।
ਖਾ ਲਾ ਚੱਲ, ਇੱਕ ਅੱਧਾ ਲੈ ਲਾ। ਦੰਦ ਨਾ ਕਢਾਣੀ ਪਰ।
ਨਾ ਨਾ।
ਠੀਕ ਆ। ਹਾਂ ਮਾਤਾ।
ਤੁਸੀਂ ਖਾਓ, ਮੌਜਾਂ ਕਰੋ।
ਕਿਵੇਂ ਆ?
ਠੀਕ ਆ।
ਠੀਕ ਹੈ।
ਰੈਮ ਨੂੰ ਚਾਹ ਪੀ।
ਰੈਮਨੂਰ, ਚਾਹ ਪੀ ਲਾ। ਕਿੱਥੇ ਆ? ਚਾਹ ਪੀ ਲਾ, ਆਇਆ।
ਉਹ ਨਹੀਂ, ਉਹ ਕਾਲਾ ਦਾ ਉਹ।
ਚਾਹ ਪੀ ਲਾ, ਆਇਆ।
ਹਾਂ ਵਾਗੇ।
ਹੋਰ।
ਰੈਮਨੂਰ, ਰਿਸ਼ਤੇਦਾਰ ਨੇ ਹੁਣ ਸੇ ਜਵਾਬ ਦੇ ਗਏ, ਚੱਕ ਦੋ ਕੰਮ ਕਿਨਾ ਖਿੱਚ ਦੋ ਕੰਮ ਨੂੰ।
ਹਾਂਜੀ।
ਬੋਲ।
ਉਹਦਾ ਜਵਾਬ ਦੇ ਗਏ, ਉਹ ਤਾਂ ਕਹਿੰਦੇ ਆਉਂਦੇ ਨਹੀਂ। ਹੁਣ ਇਹ ਬਚਨ ਬਚਣਗੀਆਂ ਕਿ ਚੱਕ ਦੀ ਕੰਮ ਇਹਦਾ ਹੈ? ਲਵੇੜ ਦੇ, ਕਰ ਦੇ ਕਚਰ ਕਚਰ ਕਰਕੇ ਖਾ ਜਾ ਇਹਨਾਂ ਨੂੰ ਸਾਰਿਆਂ ਨੂੰ, ਸਮਾਨ ਛੱਡੀ ਨਾ ਕੁਝ।
ਮੈਂ ਮੇਰੇ ਵਰਗੇ ਤਾਂ ਚੱਬੇ ਨਹੀਂ ਜਾਂਦੇ ਇਹ, ਮੇਰੇ ਵਰਗੇ ਮੇਰੇ ਵਰਗੇ ਤਾਂ ਬਿਸਕੁਟ ਹੀ ਖਾਣਗੇ ਤੇ ਚੱਬੇ ਨਹੀਂ ਜਾਂਦੇ।
ਹੈ? ਚੱਬੇ ਨਹੀਂ ਆਂਦੇ?
ਹਾਂ, ਇਹ ਤਾਂ ਖਾਧੀਆਂ ਮੇਰੇ ਮੁਰ ਧਰਤੀਆਂ।
ਕਦੋਂ ਬਸ ਕਰਨੇ ਆ?
ਹਾਂ।
ਆਏਗਾ, ਮੇਰੀ ਗੱਲ ਸੁਣ, ਜਿਹੜੇ ਤੇਰੇ ਦੰਦ ਲੱਗੇ ਵੇ ਇਹ ਕਟਾ ਦਿੰਨੇ ਆ, ਤਿੰਨ ਸੌ ਦੇ ਕੱਟ ਲੈਣਗੇ, ਰੁਪਈਆ ਤਿੰਨ ਚਾਰ ਸੌ ਪਊ ਨਾਲ, ਆਪਾਂ ਛੇ ਸੌ ਦੇ ਦੰਦ ਨਵੇਂ ਲਵਾ ਲੈਣੇ ਤੇਰੇ।
ਛੇ ਸੌ ਦੇ ਕੁੱਲ?
ਛੇ ਸੱਤ ਸੌ ਦੇ ਲੱਗਣਗੇ, ਵੱਧ ਨਹੀਂ। ਤੇਰੇ ਦੰਦ ਤਾਂ ਛੇ ਨੇ ਸਾਰੇ।
ਇਹ ਤਾਂ ਬਸ ਸੀ ਸਸਤੀ ਨੇ।
ਪਾਪਾ, ਪਾਪਾ, ਹੈ ਨਾ ਸੁੰਘ ਕੇ ਦੇਖੋ ਮੈਂ ਕਿਆ ਨਾ ਹੋ।
ਹਾਂ। ਹੂੰ। ਮੈਂ ਨਾ ਸੁੰਘ ਕੇ ਨਹੀਂ ਹੁੰਦਾ, ਫਰੈਗਨੈਂਸ ਹੁੰਦੀ ਆ। ਸੁੰਘ ਕੇ ਤਾਂ ਬੇਇੱਜ਼ਤੀ ਕਰਿਆ ਤੂੰ ਭਾਵੇਂ ਦਾ ਅਨਪੜ੍ਹ ਪੀਪਲ ਹੈ। ਸੁੰਘ ਕੇ ਕੇ ਸੁੰਘ ਕੇ ਨਹੀਂ ਹੁੰਦਾ ਕਹ ਸਮੈਲ ਦੇਖੋ ਕਿੰਨੀ ਵਧੀਆ ਆ ਰਹੀ ਆ, ਸੁੰਘ ਕੇ ਹੀ ਦੱਸੀ ਜਾਊ। ਸਹੀ ਆ।
ਬਹੁਤ ਵਧੀਆ।
ਉਹ ਹੋਰ ਚੱਕ ਦੇ ਸਮਾਨ।
ਕਿੰਨੀ ਕੁ ਚਾਹ ਪੀਣ ਲੱਗੇ ਹੋ?
ਚੱਕੋ ਚੱਕੋ ਚੱਕੋ।
ਚੱਕੋ ਚੱਕੋ ਚੱਕੋ, ਕਹਿੰਦੇ ਕਾਚਰ ਕਾਚਰ ਕਰਕੇ ਖਾ ਜਾਓ।
ਚੱਕੋ ਚੱਕੋ, ਜਾ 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 ਜਾ।
ਪੀ ਲੋ।
ਲਪੇਟ ਦਿਓ, ਲਪੇਟ ਦਿਓ, ਲਪੇਟ
ਚੱਕੋ।
ਨਿਬੇੜ ਦੋ ਕੰਮ।
ਐ ਐ ਐ।
ਆ ਦੇਖ ਲੈ।
ਪਹਿਲਾਂ ਕਹਿੰਦੇ ਰਿਸ਼ਤੇਦਾਰਾਂ ਨੇ ਆਉਣਾ, ਮੈਨੂੰ ਕਹਿੰਦੇ ਭੁਜੀਆ ਬਿਸਕੁਟ ਲੈ ਕੇ ਆ।
ਹੈਲੋ।
ਮੈਂ ਭੈਣਾ ਭੁਜੀਆ ਬਿਸਕੁਟ ਸਾਰਾ ਕੁਝ ਲਿਆਇਆ, ਰਿਸ਼ਤੇਦਾਰ ਕਰਕੇ ਕੈਂਸਲ, ਕਹਿੰਦੇ ਅਸੀਂ ਨਹੀਂ ਆਉਂਦੇ ਜੀ ਅੱਜ। ਤੇ ਫਿਰ ਸਮਾਨ ਫਿਰ ਆਪਣੇ ਕੰਮ ਆ ਗਿਆ, ਆਪਾਂ ਫਿਰ ਕਿੱਥੇ ਛੱਡਦੇ ਇਹ ਚੀਜ਼ਾਂ, ਸਮਾਨ ਸਾਰਾ ਆਪਣੇ ਕੰਮ। ਕਿਉਂ ਭੂਆ ਹੈ?
ਹਾਂ, ਆਪਾਂ ਨੂੰ ਬਣ ਗਈਆਂ ਮੌਜਾਂ।
ਉਹਦਾ ਜਵਾਬ ਦੇ ਗਏ, ਉਹ ਤਾਂ ਕਹਿੰਦੇ ਆਉਂਦੇ ਨਹੀਂ ਅੱਜ।
ਹਾਂ, ਖਾ ਪੀ ਲਿਆ। ਫਿਰ ਉਹਨਾਂ ਨੇ ਗਲਤ ਕਰੀ ਗੱਲ ਭਾਈ।
ਐਵੇਂ ਰੁਪਿਆ ਮੇਰਾ ਤੂੰ ਐ ਹਿਸਾਬ ਲਾ ਵੀ ਸੱਤਰ ਤੇ
ਸਾਡੇ ਕੋਲ।
ਨਹੀਂ, ਭੂਆ ਦੇ ਭੂਆ ਦੇ ਵੀ ਦਿਨ ਵੱਧ ਗਏ।
ਪੰਜਾਹ ਦਿਨ ਕੀ ਬਾਅਦ ਕੇ। ਪਹਿਲਾਂ ਮੇਰੀ ਗੱਲ, ਸੱਤਰ ਮੈਂ ਗਿਰੀਆਂ ਲਿਆਇਆ ਤੇ ਬਿਸਕੁਟ ਲਿਆਇਆ ਤੇ ਉਹ ਮਾਝਾ ਜਿਹਾ ਲੈ ਕੇ ਆਇਆ ਹਨਾ, ਰੁਪਿਆ ਮੇਰਾ ਡੇਢ ਸੌ ਲੱਗ ਗਿਆ।
ਹਾਂ, ਲੈ ਬੇਇੱਜ਼ਤੀ ਵੀ ਲੱਗ ਗਿਆ।
ਹੁਣ ਕਹਿੰਦੇ ਆਉਂਦੇ ਨਹੀਂ, ਐ ਥੋੜਾ ਹੁੰਦਾ। ਕੋਈ ਗੱਲ ਨਹੀਂ, ਜਿੱਦੇ ਆਏ ਨਾ ਡੇਢ ਸੌ ਰੁਪਿਆ ਲੈ ਲੈਣਾ ਉਹਨਾਂ ਤੋਂ ਵੀ ਮੇਰੇ ਹੈ ਨਾ ਤਾਂ ਇੱਥੋਂ ਥੋੜੋ ਲੈਣੇ ਨੇ, ਐ ਥੋੜੋ ਯਾਰ।
ਆ ਮੈਂ ਲੈਣੀ ਆ, ਚਲੋ ਮੈਂ ਲੈਣੀ ਆ, ਮੈਂ ਲੈਣੀ ਆ। ਅੱਛਾ, ਕੀ ਗੱਲ ਤੂੰ ਕਿਵੇਂ ਆ?
ਗੱਲ ਇਹ ਨਹੀਂ ਹੁੰਦੀ ਵੀ ਬੰਦੇ ਨੂੰ ਐ ਸੋਚਣਾ ਚਾਹੀਦਾ ਵੀ ਪਹਿਲਾਂ ਉਹਨੇ ਫੋਨ ਕਰਤਾ ਵੀ ਅਸੀਂ ਤੁਰ ਪਏ, ਨਾਲ ਤਾਂ ਰੁਪਿਆ ਡੇਢ ਦੋ ਸੌ ਲਾਤਾ ਆਪਾਂ, ਤੇ ਹੁਣ ਫਿਰ ਹੁਣ ਐ ਥੋੜੋ ਸਮਾਨ ਰੱਖਣਾ ਐ ਪਿਆ, ਮੈਨੂੰ ਚੰਗਾ ਵੀ ਨਹੀਂ ਲੱਗਦਾ ਸਮਾਨ।
ਹਾਂ ਹਾਂ
ਚੱਕਰ ਤਾਂ ਇਹ ਆ।
ਹਾਂ, ਤੂੰ ਬਿਸਕੁਟ ਨਹੀਂ।
ਚੱਕ ਲਾ, ਲਪੇਟ ਦੇ ਕੰਮ ਕਰਾਂ, ਚੱਕ ਦੇ।
ਕੁੱਬੇ ਵਾਲਿਆਂ ਦੀ ਮੋਹਰ ਲੱਗੀ ਹੋਈ ਸੀ, ਕੁੱਬੇ ਵਾਲਿਆਂ ਨੇ ਖਾਣੇ ਆ।
ਕੁੱਬਿਆਂ ਦੀ ਮੋਹਰ ਲੱਗੀ ਹੋਈ ਸੀ ਤੇ ਸੋ ਸਮਾਨ ਬਈ ਉਹ ਆਏ ਨਹੀਂ, ਤੇ ਫਿਰ ਮੈਂ ਕਿਹਾ ਚੱਲ ਅਸੀਂ ਖਾ ਲੈਂਦੇ ਆ।
ਕੁੰਭਾਂ ਦੇ ਬਿਸਕੁਟ ਖਾਣੇ। ਖਾਓ।
ਲਓ ਵੀ ਨਵੀਂ ਪੇਸ਼ਕਸ਼, ਭੂਆ ਪਾ ਰਹੀ ਹੈ ਸਾਡੀ ਬੋਲੀ। ਬੋਲੀ ਸੁਣੋ ਸਾਰੇ। ਹਾਂ ਭੂਆ।
ਬੋਲੀ ਪਾਵਾਂ ਸਗਨ ਮਨਾਵਾਂ, ਬੋਲੀ ਪਾਵਾਂ ਸਗਨ ਮਨਾਵਾਂ, ਸਗਨਾਂ ਦੇ ਆਏ ਸ਼ਾਮ ਜੀ, ਕਿੱਥੇ ਕਡੇਰੇ ਲਾਏ ਸ਼ਾਮ ਜੀ,
ਸ਼ਗਨ ਮਨਾਉ ਹਾਂ ਬਣੀ ਕਿੱਡੇ ਕਡੇਰੇ ਲਾਏ ਸਾਵਣੀ ਐ ਮਾਂਦੀਆਂ ਟੱਕ ਐ ਐ ਲਾਏ ਆਏ, ਬਸ ਇੰਜੋਏ ਹੁੰਦਾ ਆ ਕਰਦੇ ਪੂਰੇ।
ਕਿੱਥੇ ਕਡੇਰੇ ਕਿੱਥੇ ਕਡੇਰੇ ਲਾਏ ਸ਼ਾਮ ਜੀ।
ਕਿਉਂ ਰਹੇ ਹੁੰਦਾ, ਕਿਵੇਂ ਲੱਗੀ?
ਚੱਲ।
ਵਧੀਆ ਘੈਂਟ ਲੱਗੀ, ਘੈਂਟ।
ਪੂਰੀ ਪੂਰੀ। ਤੂੰ ਵੀ ਤੂੰ ਵੀ ਗਾ ਦੇ, ਕੁਛ ਵੀ ਗਾ ਦੇ, ਐਂਡ ਕਰ, ਤੂੰ ਵੀ ਗਾ।
ਝਾਂਜਰੀ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਚੱਲਾਂ।
ਗਵਾਚ ਗਈ ਮੇਰੀ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ।
ਬੋਲੀ ਪਾ
ਚੱਲ ਹੋਰ ਕਿਹੜੀ ਆਉਂਦੀ ਆ?
ਨੀ ਗੋਲ ਗੱਪੇ ਵੇਚਦਾ, ਨੀ ਗੋਲ ਗੱਪੇ ਵੇਚਦਾ।
ਉਹ ਨਹੀਂ, ਉਹ ਪਾ ਦੋ ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਪਾਲੀਆਂ ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲ। ਸਿਰਾ ਕਹਿੰਦੇ ਮੇਰੇ ਉਹ ਦਿਓ ਮੁੜ ਕੇ ਨੂੰ ਦਿਓ ਬਿਸਕੁਟ ਦਿਓ ਕੁੜੀ ਨੂੰ। ਚੱਕ ਭਾਈ, ਖੁਸ਼ ਹੈ? ਇਹ ਗਿਫਟ ਹੀ ਆ ਬਸ ਇਹ।
ਨਾ, ਪੂਰੀ ਡੱਬੀ।
ਹੋਰ ਆਉਂਦੇ ਇੱਕ ਬੋਲੀ ਹੈ? ਆਉਂਦੀ ਇੱਕ ਅੱਧੀ ਬੋਲੀ ਹੋਰ
ਦੋਹਾਂ ਦਾ ਲਾਉਂਗੀ।
ਆਉਣ ਦੇ ਕੋਈ ਇੱਕ ਅੱਧੀ ਜਿਹੜੀ ਘੈਂਟ ਜਿਹੀ ਆਪੇ ਆਉਣ ਦੇ ਦਰਸ਼ਕਾਂ ਦੀ ਡਿਮਾਂਡ ਤੇ।
ਵੀਰਾ ਵੇ ਫੁਟਵਾਰੀਆ, ਵੀਰਾ ਧੁੱਪੇ ਜਾਵੇਂ ਵੇ ਤੁਮਰਾ, ਤੇ ਮੈਂ ਹੋਵਾਂ ਬੱਦਲੀ, ਮੈਂ ਤਾਂ ਸੂਰਜ ਦੇਂਦੀ ਵੇ ਵੀਰ ਸੁਲੱਖਣਿਆ ਛਪਾ।
ਵਾਹ ਜੀ ਵਾਹ, ਵਾਹ ਜੀ ਵਾਹ। ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਹਾਂ,
ਸਿਰਾ ਕਰਤਾ ਬਸ। ਮੈਂ ਕਹਿਣਾ ਚੱਕ ਕੇ ਰਾ ਇੱਕ ਇੱਕ ਹੋ ਜੇ ਹੋ ਜੇ ਇੱਕ ਬੋਲੀ ਦੇ ਨਾਲ ਚੱਕ ਦੇ ਕੰਮ, ਚੱਕ ਦੇ ਇੱਕ ਲੈ ਲਾ, ਉਹ ਲੈ ਲੈ ਇੱਕ ਮੰਨ ਲਾ ਬਿਸਕੁਟ ਦੇ ਫਿਰ।
ਬਸ ਇਹ ਮੈਂ ਖਾਣਾ ਨਹੀਂ। ਉੱਤੇ ਬੰਨੇ ਨੂੰ ਮੈਂ ਤਾਂ ਅੱਗੇ ਇੱਕ ਚੱਕ ਕੇ ਦਿੱਤਾ ਹੀ। ਉਹ ਨਹੀਂ ਨਹੀਂ, ਬਸ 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 ਬਸ, ਮੈਂ
ਕਹਿੰਦੇ ਵੀ ਕਿਉਂ ਰਹਿਮਨੂਰ, ਕਿਵੇਂ ਲੱਗਿਆ ਕੰਮ?
ਵਧੀਆ।
ਓਕੇ ਆ ਹੈ ਭੂਆ? ਜਗਰਾਮ ਵਾਲੀ ਭੂਆ ਕਹਿੰਦੀ ਤੇਰੇ ਬਲੌਗ ਦੇਖਦੀ ਸਾਰੇ ਮੈਂ।
ਸੌਂਗਾ।
ਹੋਰ ਕਹਿੰਦੀ ਮੈਂ ਬਲੌਗ ਦੇਖਦੀ ਹੁੰਦੀ ਤੁਹਾਡੇ ਇਹਨਾਂ ਦੇ ਐ ਮੀ।
ਉਹ ਤਾਂ ਕਹਿੰਦੀ ਮੈਂ ਸਾਰਾ ਕੁਝ ਦੇਖ ਲੈਂਦੀ ਹਾਂ, ਮਿਰਚਾਂ ਦੀਆਂ ਨੇ ਤੇ ਜਾਰ ਪਾਈ ਜਾਂਦੇ ਆ, ਕੀ ਪਤਾ ਲੱਗ ਜਾਂਦਾ।
ਲੈ ਪਤਾ ਲੱਗੂ ਕਿ ਬਣੀ ਤੇਰੀ ਆਲ ਪੰਜਾਬ ਦੇ ਵਿੱਚ ਤੇਰੀ ਸਰਵਿਸ ਆਲ ਪੰਜਾਬ ਜਾਨੀ ਆ ਤੂੰ ਆਲ ਪੰਜਾਬ 'ਚ।
ਹੁਣ ਤੂੰ ਲੈ ਲੈ ਟੱਚ ਹੋਣਾ।
ਨਾ ਭਾਈ ਨਾ, ਮੈਂ ਚਲਾਉਣਾ ਲਾਉਣਾ ਨਾ ਆਵੇ, ਚਲਾਉਣਾ ਨਾ ਆਵੇ, ਲਾਉਣਾ ਤਾਂ ਨਹੀਂ ਆਉਂਦਾ।
ਕਿਉਂ, ਕੀ ਗੱਲ ਆ?
ਟੱਚ ਸਕਰੀਨ ਦਵਾ ਦੇ ਤੈਨੂੰ, ਟੱਚ ਸਕਰੀਨ ਦਵਾ ਦਈਏ?
ਨਾ ਪੁੱਤ, ਨਾ ਜਿਉਂਦਾ ਹੋਇਆ।
ਦਵਾ ਦਵਾ ਦੇ ਤੈਨੂੰ ਟੱਚ ਸਕਰੀਨ।
ਨਾ ਨਾ ਨਾ।
ਹੈ
ਆਉਂਦਾ ਭਾਈ ਨੂੰ ਮੈਂ ਇੰਨੇ ਦਾ ਇੱਕ ਹੀ ਨਹੀਂ ਮੈਂ ਤਾਂ ਦੇਖਣ ਜੋਗੇ ਹੋਏ ਪਿਆ।
ਐ ਉਂਗਲਾਂ ਮਾਰਿਆ ਕਰੀ ਫੋਨ ਤੇ ਐ।
ਹੂੰ।
ਅੱਜ ਫੇਰ ਤੇਰੀ ਭੂਆ ਨੂੰ ਦਿਖਾਉਣੀ ਹੈ ਜਗਰਾਵਾਂ ਨੂੰ ਤੇਰੀ ਵੀਡੀਓ ਆਉ ਜਾਊ ਉਹਦੇ ਕੋਲ ਮੋਬਾਈਲ 'ਚ।
ਸੌਂਗਾ।
ਹੋਰ ਹੋਰ ਹੁਣ ਕਿਉਂ ਕਹਿੰਦੀ ਮੈਂ ਤੇ ਵੀਡੀਓ ਦੇਖਦੇ ਤੁਹਾਡੇ ਬਲੌਗ ਦੇਖਦੀ ਹੁੰਦੀ ਕਹਿੰਦੀ ਮੈਂ ਹੈ।
ਉਹਨਾਂ ਨੂੰ ਕਹ ਤੂੰ ਪਾ ਦੇ, ਉਹਨਾਂ ਕਹ ਤੂੰ ਪਾ ਭੁਪਿੰਦਰ ਤੋਂ ਪਾਏ ਫਿਰ ਤਿੰਨੇ ਭੈਣਾਂ ਤੋਂ ਪਾਏ।
ਸੋ ਲਓ ਜੀ, ਜੇ ਸਾਡਾ ਵਲੌਗ ਤੁਹਾਨੂੰ ਸੋਹਣਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।